ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਾਰਿਆਂ ਨੂੰ ਆਪਣੇ ਦਿਲਾਂ ਬਾਰੇ ਇੱਕ ਸ਼ਾਨਦਾਰ ਸਬਕ ਸਿਖਾਇਆ। ਗੁਰੂ ਜੀ ਸਿੱਖਾਂ ਨੂੰ ਸਿਖਾ ਰਹੇ ਸਨ, ਜਿਵੇਂ ਕਿ ਉਹ ਹਮੇਸ਼ਾ ਕਰਦੇ ਸਨ, ਅਤੇ ਉੱਥੇ ਇੱਕ ਅਮੀਰ ਮੁੰਡਾ ਸੀ ਜੋ ਸੱਚਮੁੱਚ ਗੁਰੂ ਦੀ ਸੇਵਾ ਕਰਨਾ ਚਾਹੁੰਦਾ ਸੀ। ਬੇਸ਼ੱਕ ਗੁਰੂ ਜੀ ਜਾਣਦੇ ਸਨ ਕਿ ਮੁੰਡੇ ਦੇ ਦਿਲ ਵਿੱਚ ਕੀ ਹੈ, ਅਤੇ ਉਸ ਨੇ ਸਾਰਿਆਂ ਨੂੰ ਐਲਾਨ ਕੀਤਾ, "ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਕੌਣ ਦੇਵੇਗਾ?" "ਮੈਂ ਕਰਾਂਗਾ," ਮੁੰਡੇ ਨੇ ਕਿਸੇ ਹੋਰ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਕਿਹਾ। ਫਿਰ ਨੌਜਵਾਨ ਪਾਣੀ ਲੈਣ ਲਈ ਚਲਾ ਗਿਆ। ਰਸਤੇ ਵਿੱਚ ਉਸ ਨੇ ਸੋਚਿਆ, "ਮੈਂ ਪਾਣੀ ਲੈਣ ਦਾ ਮੌਕਾ ਜਿੱਤ ਲਿਆ। ਮੈਨੂੰ ਪਤਾ ਸੀ ਕਿ ਮੈਂ ਦਿਖਾ ਸਕਾਂਗਾ ਕਿ ਮੈਂ ਕੌਣ ਹਾਂ। ਮੈਂ ਸ਼ਾਨਦਾਰ ਹਾਂ, ਮੈਂ ਇੱਕ ਜੇਤੂ ਹਾਂ। ਥੋੜ੍ਹੀ ਦੇਰ ਬਾਅਦ ਮੁੰਡਾ ਮਾਣ ਨਾਲ ਪਾਣੀ ਦਾ ਗਲਾਸ ਲੈ ਕੇ ਵਾਪਸ ਆਇਆ। ਗੁਰੂ ਜੀ ਨੇ ਕਿਹਾ, "ਤੁਹਾਡੇ ਹੱਥ ਨਰਮ ਲੱਗਦੇ ਹਨ। ਤੁਸੀਂ ਕੰਮ ਲਈ ਕੀ ਕਰਦੇ ਹੋ?" ਮੁੰਡੇ ਨੇ ਕਿਹਾ, "ਮੇਰੇ ਮਾਪਿਆਂ ਕੋਲ ਬਹੁਤ ਪੈਸਾ ਹੈ, ਇਸ ਲਈ ਮੈਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਜਦੋਂ ਵੀ ਮੈਨੂੰ ਕੁਝ ਚਾਹੀਦਾ ਹੈ, ਮੈਂ ਇੱਕ ਨੌਕਰ ਤੋਂ ਇਹ ਮੰਗਦਾ ਹਾਂ। ਨੌਕਰਾਂ ਨੂੰ ਚੰਗੀ ਤਨਖ਼ਾਹ ਮਿਲਦੀ ਹੈ, ਇਸ ਲਈ ਸਾਰੇ ਖੁਸ਼ ਹੁੰਦੇ ਹਨ।" ਇਹ ਸੱਚ ਹੈ, ਉਸਦੇ ਮਾਪਿਆਂ ਨੇ ਉਸਨੂੰ ਵਿਗਾੜ ਦਿੱਤਾ। ਉਹਨਾਂ ਨੇ ਉਸ ਨੂੰ ਕਦੇ ਵੀ ਕੰਮ ਕਰਨ ਲਈ ਨਹੀਂ ਕਿਹਾ ਅਤੇ ਨਾ ਹੀ ਉਸਦਾ ਕਮਰਾ ਸਾਫ਼ ਕਰਨ ਲਈ ਕਿਹਾ। ਉਸਦੀ ਜ਼ਿੰਦਗੀ ਬਹੁਤ ਨਰਮ ਅਤੇ ਆਸਾਨ ਸੀ। ਦੂਜੇ ਲੋਕਾਂ ਨੇ ਉਸਦੇ ਲਈ ਸਭ ਕੁਝ ਕੀਤਾ। ਗੁਰੂ ਜੀ ਨੇ ਪੁੱਛਿਆ, "ਤੁਸੀਂ ਕਦੇ ਕੰਮ ਨਹੀਂ ਕਰਦੇ?" "ਸੱਚੇ ਰਾਜਾ, ਤੁਸੀਂ ਇੰਨੇ ਪ੍ਰੇਰਣਾ ਸਰੋਤ ਹੋ। ਤੁਸੀਂ ਪਹਿਲੇ ਵਿਅਕਤੀ ਹੋ ਜਿਸਦੀ ਮੈਂ ਸੇਵਾ ਕਰਨ ਬਾਰੇ ਸੋਚਿਆ ਵੀ ਹੈ। ਇਹ ਪਹਿਲੀ ਵਾਰ ਹੈ ਜਦੋਂ ਮੈਂ ਕਿਸੇ ਲਈ ਪਾਣੀ ਲਿਆਇਆ ਹਾਂ। ਫਿਰ ਗੁਰੂ ਜੀ ਨੇ ਪਾਣੀ ਪੀਏ ਬਿਨਾਂ ਸਿੱਖਿਆ ਜਾਰੀ ਰੱਖੀ। ਅਖੀਰ ਵਿੱਚ ਕਿਸੇ ਨੇ ਪੁੱਛਿਆ, "ਗੁਰੂ ਜੀ, ਤੁਸੀਂ ਪਾਣੀ ਮੰਗਿਆ ਸੀ, ਹੁਣ ਤੁਸੀਂ ਨਹੀਂ ਪੀ ਰਹੇ। ਕੀ ਤੁਹਾਨੂੰ ਅਜੇ ਵੀ ਪਿਆਸ ਨਹੀਂ ਲੱਗੀ?" "ਮੈਂ ਇਹ ਪਾਣੀ ਨਹੀਂ ਪੀਵਾਂਗਾ। ਇਹ ਗੰਦਾ ਹੈ।" ਮੁੰਡੇ ਨੂੰ ਸਮਝ ਨਹੀਂ ਆਈ। "ਸੱਚੇ ਰਾਜਾ, ਮੈਂ ਤੁਹਾਨੂੰ ਭਰੋਸਾ ਦਿਵਾਉਂਦਾ ਹਾਂ, ਇਹ ਪਾਣੀ ਗੰਦਾ ਨਹੀਂ ਹੈ। ਮੈਂ ਖੁਦ ਗਲਾਸ ਸਾਫ਼ ਕੀਤਾ, ਫਿਰ ਮੈਂ ਸਿੱਧਾ ਪਾਣੀ ਵਿੱਚ ਪਾਇਆ। ਇਹ ਸ਼ੁੱਧ ਹੈ।" ਗੁਰੂ ਜੀ ਨੇ ਸਮਝਾਇਆ, "ਤੁਹਾਡੇ ਹੱਥਾਂ ਨੇ ਪਾਣੀ ਨੂੰ ਗੰਦਾ ਕਰ ਦਿੱਤਾ ਹੈ।" ਮੁੰਡੇ ਨੂੰ ਹੈਰਾਨੀ ਹੋਈ। "ਓਹ, ਚਿੰਤਾ ਨਾ ਕਰੋ, ਮੈਂ ਪਹਿਲਾਂ ਆਪਣੇ ਹੱਥ ਸਾਫ਼ ਕੀਤੇ। ਮੈਂ ਇਸ ਨੂੰ ਸਿੱਧਾ ਤੁਹਾਡੇ ਕੋਲ ਲਿਆਇਆ। ਅਜਿਹਾ ਕੁਝ ਵੀ ਨਹੀਂ ਹੈ ਜੋ ਪਾਣੀ ਨੂੰ ਗੰਦਾ ਕਰ ਸਕਦਾ ਹੋਵੇ। ਇਹ ਸੱਚਮੁੱਚ ਸ਼ੁੱਧ ਹੈ। ਮੇਰੇ ਮੁੰਡੇ ਹੱਥ ਸੇਵਾ ਕਰਨ ਨਾਲ ਸ਼ੁੱਧ ਹੁੰਦੇ ਹਨ, ਤੁਹਾਡੇ ਹੱਥ ਗੰਦੇ ਹਨ। ਫਿਰ ਗੁਰੂ ਜੀ ਨੇ ਉੱਥੇ ਮੌਜੂਦ ਸਾਰਿਆਂ ਨੂੰ ਕਿਹਾ, "ਸੁਣੋ ਸਾਥੀਓ ਸਿੱਖੋ, ਜੇ ਤੁਸੀਂ ਕੰਮ ਨਹੀਂ ਕਰਦੇ ਜਾਂ ਦੂਜਿਆਂ ਦੀ ਸੇਵਾ ਨਹੀਂ ਕਰਦੇ ਤਾਂ ਇਹ ਇਸ ਤਰ੍ਹਾਂ ਹੈ ਜਿਵੇਂ ਤੁਸੀਂ ਮਿੱਟੀ ਨਾਲ ਭਰ ਜਾਂਦੇ ਹੋ। ਜੇ ਤੁਸੀਂ ਗੰਦੇ ਹੋ ਤਾਂ ਤੁਹਾਡੇ ਨੇੜੇ ਕੌਣ ਰਹਿਣਾ ਚਾਹੇਗਾ? ਜੇ ਤੁਸੀਂ ਸੇਵਾ ਜਾਂ ਕੰਮ ਨਹੀਂ ਕਰਦੇ ਤਾਂ ਤੁਸੀਂ ਇੱਕ ਮੁਰਦਾ ਸਰੀਰ ਵਾਂਗ ਦੂਸ਼ਿਤ ਹੋ, ਜਿਸਨੂੰ ਕੋਈ ਨਹੀਂ ਛੂਹੇਗਾ। ਤੁਹਾਡੇ ਪੈਰ ਆਪਣੇ ਗੁਰੂ ਦੇ ਦਰਸ਼ਨ ਕਰਨ ਨਾਲ ਪਵਿੱਤਰ ਹੋ ਜਾਂਦੇ ਹਨ। ਤੁਹਾਡੇ ਹੱਥ ਸੇਵਾ ਨਾਲ ਪਵਿੱਤਰ ਹੋ ਜਾਂਦੇ ਹਨ। ਸੰਗਤ ਦੀ ਸੇਵਾ ਕਰਨਾ ਸਾਡੀ ਜੀਵਨ ਸ਼ੈਲੀ ਹੈ।
ਇਹ ਬਹੁਤ ਮਹੱਤਵਪੂਰਨ ਹੈ। ਇਹਨਾਂ ਸ਼ਬਦਾਂ ਨੇ ਮੁੰਡੇ ਦੇ ਦਿਲ ਨੂੰ ਛੂਹ ਲਿਆ। ਉਹ ਹਮੇਸ਼ਾ ਇੱਕ ਚੰਗਾ ਮੁੰਡਾ ਰਿਹਾ ਸੀ, ਪਰ ਉਸਨੂੰ ਅਹਿਸਾਸ ਹੋਇਆ ਕਿ ਉਹ ਇਸ ਤੋਂ ਵੱਧ ਬਣਨਾ ਚਾਹੁੰਦਾ ਸੀ। ਉਹ ਹੁਣ ਦੂਜਿਆਂ ਤੋਂ ਸਿਰਫ਼ ਲੈਣ ਵਿੱਚ ਹੀ ਸਹਿਜ ਨਹੀਂ ਸੀ। ਮੁੰਡੇ ਨੇ ਆਪਣਾ ਸਿਰ ਝੁਕਾਇਆ ਅਤੇ ਉਸਨੇ ਫੈਸਲਾ ਲਿਆ, ਹੁਣ ਤੋਂ ਮੈਂ ਸਿਰਫ਼ ਲੈਣ ਵਾਲਾ ਨਹੀਂ ਬਣਾਂਗਾ, ਮੈਂ ਵੀ ਦੇਵਾਂਗਾ। ਮੈਂ ਲੋਕਾਂ ਨੂੰ ਸਿਰਫ਼ ਇਸ ਤਰ੍ਹਾਂ ਆਪਣੀ ਸੇਵਾ ਨਹੀਂ ਕਰਨ ਦੇਵਾਂਗਾ ਜਿਵੇਂ ਮੈਂ ਸ਼ਾਹੀ ਹਾਂ, ਮੈਂ ਇੱਕ ਨਿਮਰ ਸੇਵਕ ਵੀ ਬਣਾਂਗਾ। ਉਸਨੇ ਸਿੱਖਾਂ ਨਾਲ ਰਹਿਣ ਦਾ ਵੀ ਫੈਸਲਾ ਕੀਤਾ। ਉਸਨੇ ਸਵੇਰੇ ਜਲਦੀ ਉੱਠਣਾ ਸ਼ੁਰੂ ਕਰ ਦਿੱਤਾ, ਜੋ ਉਸਨੇ ਪਹਿਲਾਂ ਕਦੇ ਨਹੀਂ ਕੀਤਾ ਸੀ, ਅਤੇ ਉਹ ਠੰਡਾ ਇਸ਼ਨਾਨ ਕਰਦਾ ਸੀ। ਉਹ ਆਪਣਾ ਅਧਿਆਤਮਿਕ ਅਭਿਆਸ ਕਰਦਾ ਸੀ, ਜਿਵੇਂ ਕਿ ਜਪੁਜੀ ਸਾਹਿਬ ਦਾ ਜਾਪ ਅਤੇ ਪਾਠ। ਫਿਰ ਉਹ ਗੁਰੂ ਜੀ ਦੀ ਰਸੋਈ ਵਿੱਚ ਜਾਂਦਾ ਸੀ ਅਤੇ ਲੋਕਾਂ ਨੂੰ ਭੋਜਨ ਪਰੋਸਦਾ ਸੀ, ਭਾਂਡੇ ਸਾਫ਼ ਕਰਦਾ ਸੀ, ਫਰਸ਼ ਸਾਫ਼ ਕਰਦਾ ਸੀ ਅਤੇ ਭਾਂਡੇ ਸਾਫ਼ ਕਰਦਾ ਸੀ। ਉਹ ਹਰ ਰੋਜ਼ ਅਜਿਹਾ ਕਰਦਾ ਸੀ ਅਤੇ ਇਸ ਨੇ ਉਸਦੀ ਸੋਚ ਨੂੰ ਡੂੰਘਾ ਬਦਲ ਦਿੱਤਾ ਸੀ। ਉਹ ਹੁਣ ਆਪਣੇ ਆਪ ਨਾਲ, ਆਪਣੇ ਪਰਿਵਾਰ ਨਾਲ, ਆਪਣੇ ਭਾਈਚਾਰੇ ਨਾਲ ਅਤੇ ਪਰਮਾਤਮਾ ਨਾਲ ਵਧੇਰੇ ਜੁੜਿਆ ਹੋਇਆ ਸੀ। ਕੁਝ ਸਮਾਂ ਬੀਤ ਗਿਆ ਸੀ ਜਦੋਂ ਗੁਰੂ ਜੀ ਨੇ ਉਸ ਨੂੰ ਫਿਰ ਸੰਗਤ ਵਿੱਚ ਦੇਖਿਆ। ਉਹ ਜਾਣ-ਬੁੱਝ ਕੇ ਮੁਸਕਰਾਇਆ। "ਮੈਨੂੰ ਪਿਆਸ ਲੱਗੀ ਹੈ, ਮੈਨੂੰ ਪਾਣੀ ਕੌਣ ਲਿਆਵੇਗਾ?" ਬਿਲਕੁਲ ਪਹਿਲਾਂ ਵਾਂਗ ਹੀ ਮੁੰਡੇ ਨੇ ਤੁਰੰਤ ਸਵੈ-ਇੱਛਾ ਨਾਲ ਕਿਹਾ, "ਮੈਂ ਤੁਹਾਨੂੰ ਪਾਣੀ ਲਿਆਵਾਂਗਾ।" ਜਾਂਦੇ ਸਮੇਂ ਉਸ ਨੇ ਸੋਚਿਆ, ਮੈਂ ਇਸ ਸਨਮਾਨ ਦੇ ਲਾਇਕ ਨਹੀਂ ਹਾਂ। ਮੈਂ ਬਹੁਤ ਧੰਨਵਾਦੀ ਹਾਂ ਕਿ ਮੈਂ ਸੇਵਾ ਕਰਨ ਦੇ ਯੋਗ ਹਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਦੋਂ ਮੁੰਡਾ ਪਾਣੀ ਲੈ ਕੇ ਆਇਆ ਤਾਂ ਗੁਰੂ ਜੀ ਨੇ ਉਸ ਦੇ ਹੱਥਾਂ ਵੱਲ ਦੇਖਿਆ, ਜੋ ਕਿ ਖੁਰਦਰੇ ਅਤੇ ਕੰਮ ਤੋਂ ਦਾਗ਼ੇ ਹੋਏ ਸਨ। ਉਹ ਦੇਖ ਸਕਦਾ ਸੀ ਕਿ ਮੁੰਡਾ ਜ਼ਿਆਦਾ ਨਿਮਰ ਸੀ। ਉਹ ਇਹ ਵੀ ਦੇਖ ਸਕਦਾ ਸੀ ਕਿ ਪਾਣੀ ਪਿਛਲੀ ਵਾਰ ਨਾਲੋਂ ਵੱਖਰਾ ਸੀ, ਇਸ ਵਿੱਚ ਪਿਆਰ ਅਤੇ ਸੇਵਾ ਦੀ ਕੰਬਣੀ ਸੀ। ਇਹ ਇਸ ਲਈ ਸੀ ਕਿਉਂਕਿ ਮੁੰਡੇ ਦਾ ਦਿਲ ਹੁਣ ਚਮਕ ਰਿਹਾ ਸੀ। ਮੁਸਕਰਾਉਂਦੇ ਹੋਏ ਗੁਰੂ ਜੀ ਨੇ ਕਿਹਾ, "ਇਹ ਸ਼ੁੱਧ ਪਾਣੀ ਹੈ।" ਅਤੇ ਗੁਰੂ ਜੀ ਨੇ ਖੁਸ਼ੀ ਨਾਲ ਪਾਣੀ ਪੀਤਾ। ਉਸੇ ਵੇਲੇ ਮੁੰਡੇ ਨੂੰ ਗੁਰੂ ਗੋਬਿੰਦ ਸਿੰਘ ਜੀ ਨਾਲ ਇੱਕ ਅਜਿਹਾ ਸੰਬੰਧ ਮਹਿਸੂਸ ਹੋਇਆ, ਜੋ ਉਸਨੇ ਪਹਿਲਾਂ ਕਦੇ ਮਹਿਸੂਸ ਨਹੀਂ ਕੀਤਾ ਸੀ, ਅਤੇ ਉਸਦਾ ਦਿਲ ਪਹਿਲਾਂ ਨਾਲੋਂ ਵੀ ਜ਼ਿਆਦਾ ਪਿਆਰ ਨਾਲ ਭਰ ਗਿਆ। ਤੁਸੀਂ ਦੇਖੋ, ਜਦੋਂ ਅਸੀਂ ਦੂਜਿਆਂ ਨੂੰ ਆਪਣੇ ਲਈ ਸਭ ਕੁਝ ਕਰਨ ਦਿੰਦੇ ਹਾਂ, ਤਾਂ ਅਸੀਂ ਵਿਗੜ ਜਾਂਦੇ ਹਾਂ ਅਤੇ ਸਾਡੇ ਦਿਲ ਚਮਕਦੇ ਨਹੀਂ ਹਨ। ਯਾਦ ਰੱਖੋ, ਪਹਿਲੇ ਗੁਰੂ, ਗੁਰੂ ਨਾਨਕ ਦੇਵ ਜੀ, ਜਦੋਂ ਉਹ ਬੁੱਢੇ ਸਨ ਤਾਂ ਵੀ ਉਹ ਖੇਤ ਪੁੱਟਦੇ ਸਨ। ਕੋਈ ਵੀ ਇੰਨਾ ਖਾਸ ਨਹੀਂ ਹੈ ਕਿ ਉਹ ਸਖ਼ਤ ਜਾਂ ਗੰਦਾ ਕੰਮ ਵੀ ਨਾ ਕਰੇ। ਭਾਵੇਂ ਤੁਸੀਂ ਬੱਚੇ ਹੋ, ਤੁਹਾਡਾ ਕੰਮ ਸਕੂਲ ਵਿੱਚ ਚੰਗਾ ਪ੍ਰਦਰਸ਼ਨ ਕਰਨਾ ਅਤੇ ਸਿੱਖਣਾ ਹੈ, ਅਤੇ ਦੂਜਿਆਂ ਦੀ ਤੁਹਾਡੀ ਸੇਵਾ ਤੁਹਾਡੀ ਮੰਮੀ-ਡੈਡੀ ਅਤੇ ਤੁਹਾਡੇ ਪਰਿਵਾਰ ਦੀ ਦੇਖਭਾਲ ਕਰਨਾ ਹੋ ਸਕਦਾ ਹੈ। ਇਸ ਲਈ ਆਪਣੀ ਆਤਮਾ ਨੂੰ ਖੁਸ਼ ਕਰੋ, ਆਪਣੇ ਗੁਰੂ ਨੂੰ ਖੁਸ਼ ਕਰੋ, ਸਖ਼ਤ ਮਿਹਨਤ ਕਰੋ ਅਤੇ ਦੂਜਿਆਂ ਦੀ ਸੇਵਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।